ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਮੇਲਾ ਵੇਖ ਕੇ ਆਪਾਂ ਅਰਮਾਨ ਨਾਲ ਵਿਹਲੇ ਬੁੱਲੇ ਹੋ ਕੇ ਬੈਠੇ ਹਾਂ। ਬਸ ਮੇਲੇ ਤੋਂ ਬਾਅਦ ਇੱਕੋ ਵਲੌਗ ਬਣਾਇਆ ਜਿਹੜਾ ਕਿ ਇਹ ਤੋਂ ਪਹਿਲਾਂ ਵੇਖਿਆ ਤੁਸੀਂ। ਅੱਜ ਤਰੀਕ ਹੋ ਗਈ ਸੱਤ ਤੇ ਅੱਜ ਬਣਾਉਣ ਲੱਗੇ ਦੂਜਾ ਵਲੌਗ। ਮੇਲੇ ਦੇ ਆਪਾਂ ਤਿੰਨ ਚਾਰ ਵਲੌਗ ਬਣਾ ਲਏ ਤੇ ਹੁਣ ਵਿਹਲੇ ਬੈਠੇ। ਤੇ ਹੁਣ ਮੈਂ ਚੱਲਿਆ ਲਵ ਦੇ ਨਾਲ ਸ਼ਹਿਰ। ਸ਼ਹਿਰ ਉਹਨੂੰ ਦਵਾਈ ਦਵਾਈ ਜੀ ਲੈਣੀ ਹੈ, ਨਾਲੇ ਮੈਂ ਫੋਨ ਨੂੰ ਗਾਰਡ ਪਾਉਣਾ, ਬਸ ਵੇਟ ਕਰਦਾ ਪਿਆ ਉਹਦੀ। ਤੇ ਸਵੇਰੇ ਫਿਰ ਆਪਾਂ ਕੱਦੂ ਕਰਨਾ। ਤੇ ਮੈਂ ਸੋਚਿਆ ਕਿ ਵਲੌਗ ਵਲੂਗ ਬਣਾ ਲਈਏ, ਐਵੇਂ ਵਿਹਲੇ ਹੋ ਕੇ ਬੈਠੇ ਆ ਤੇ ਉਹ ਚੱਲ ਜਮਾ ਰਹਿਣਗੇ, ਸਟਾਕ ਚੱਲੂ ਕੰਮ ਪੂਰਾ ਸਟਾਕ। ਤੇ ਬਾਕੀ ਹੁਣੇ ਲਵ ਵੀਰ ਜੀ ਆ ਰਹੇ ਨੇ, ਆਪਾਂ ਉਹਨਾਂ ਦੀ ਵੇਟ ਕਰ ਰਹੇ ਆ। ਇਦਾਂ ਹੀ ਪੈਣੀ, ਇਦਾਂ ਹੀ ਪੈਣੀ। ਕੱਢ ਗਾਲਾਂ। ਉਹਨੂੰ ਵੇਖ ਕੇ ਨਾ ਇੱਕ ਗਾਣਾ ਚੇਤੇ ਆਉਂਦਾ ਕਿਸ਼ਤਾਂ ਤੇ। ਨਹੀਂ ਨਹੀਂ, ਆਪਣਾ ਨਵਾਂ ਗਾਣਾ ਨਹੀਂ ਆਇਆ, ਤੇਰੇ ਪਿੱਛੇ ਗੇੜੇ ਲਾਉਣ ਲਈ ਮੋਡੀਫਾਈ ਕਰਵਾਇਆ ਲਵ ਨੇ ਪਲਟੀਨਾ। ਗਾਲਾਂ ਕੱਢਣ ਦਾ ਸਾਰੀਆਂ ਇਦਾਂ ਹੀ ਆਉਣਗੀਆਂ, ਇਦਾਂ ਹੀ ਹੋਣਗੀਆਂ। ਜਿੰਨੇ ਗਾਲ ਗੂਲ ਕੱਢਣੀ ਹੋਊ ਇਹਨੂੰ ਕੱਢਿਓ। ਮਿੱਤਰੋ, ਲਵ ਪਊ ਲੱਖਾਂ ਦੀ ਰਕਮ ਕਢਾਉਣ ਲੱਗਾ, ਜਿੰਨੇ ਲੁੱਟਣਾ ਲੁੱਟ ਲਓ। ਲੋਕੇਸ਼ਨ ਆ ਰਾਜਸਥਾਨ ਸੀ ਇਸ ਟਾਈਮ ਤੇ। ਤੇ ਬਾਕੀ ਕੈਸ਼ ਲੱਖਾਂ ਰੁਪਈਆ ਆਉਣ ਲੱਗਾ। ਕਸ਼ ਕਸ਼ ਥੋੜਾ ਬੋਡੀ ਤੇ ਲਾਉਣਾ ਹੈ, ਛਾਤੀ ਪਲੇਨ ਹੋ ਗਈ ਆ, ਪ੍ਰੋਟੀਨ ਲੈ ਕੇ ਆਉਣਾ ਹੈ, ਛਾਤੀ ਬਾਹਰ ਕੱਢਣੀ ਵੀਰ ਨੇ। ਸਾਡੇ ਤੇ ਅਮੀਰੀ ਨਾ ਬਸ ਏਟੀਐਮ ਚ ਲੈ ਕੇ ਘਰ ਤੱਕ ਆ, ਮੁੜ ਕੇ ਸਾਰੇ ਪੈਸੇ ਭਾਪੇ ਨੇ ਖੋਹ ਲੈਣੇ। ਅਮੀਰ ਅਸੀਂ ਇੱਥੋਂ ਲੈ ਕੇ ਘਰ ਜਾਂਦੇ ਤੱਕ, ਉਸ ਤੋਂ ਬਾਅਦ ਅਸੀਂ ਗਰੀਬ ਹੀ ਆ, ਸਾਡਾ ਦਸ ਰੁਪਈਆਂ ਵਾਲਾ ਹੀ ਹਾਲ ਆ। ਪੈਸੇ ਲਵ ਵੀਰ ਨੇ ਦੱਸਾਂ ਕਿਉਂ ਕਢਵਾਏ ਆ? ਇਹਨਾਂ ਵੀਰ ਜੀ ਨੇ ਗਾਣਾ ਸੁਣ ਲਿਆ ਕਿ ਤੇਰੇ ਪਿੱਛੇ ਗੇੜੇ ਲਾਉਣ ਲਈ ਮੋਡੀਫਾਈ ਕਰਵਾਇਆ ਪਲਟੀਨਾ, ਅੱਜ ਰਕਮ ਸਾਰੀ ਲਾ ਦੇਣੀ ਪਲਟੀਨੇ ਤੇ। ਸੁਣ ਸ਼ਦਾਈਆ, ਜਦੋਂ ਏਟੀਐਮ 'ਚ ਪੈਸੇ ਕਢਾਉਣੇ ਤੇ ਡਾਂਗ ਡੂੰਗ ਲੈ ਆਇਆ ਕਰ ਕੋਈ, ਜ਼ਮਾਨਾ ਬੜਾ ਮਾੜਾ ਵਾ। ਜੱਟ ਸਿਕਿਉਰਿਟੀ ਲੈ ਗਿਆ ਮੇਰੇ ਨਾਲ, ਕਹਿੰਦਾ ਪੈਸੇ ਕਢਾਉਣੇ ਆ, ਪੰਜ ਸੌ ਦਾ ਨੋਟ ਕਢਾ ਕੇ ਚੱਲਿਆ ਘਰੇ ਸ਼ਦਾਈ। ਚਲੋ ਅਭੀ ਸ਼ਹਿਰ ਕੇ ਚਲਤੇ ਹੈਂ ਗਾਇਸ, ਸ਼ਾਪਿੰਗ ਕਰਵਾ ਕੇ ਲਿਆਉਣਗੇ ਲਵ ਵੀਰ ਜੀ ਸਾਨੂੰ ਅੱਜ। ਅੱਜ ਦੋ ਪੈਂਟਾਂ ਦਵਾ ਦੇ, ਇੱਕ ਬੂਟ ਤੇ ਦੋ ਸ਼ਰਟਾਂ, ਬਸ ਜ਼ਿਆਦਾ ਮੈਂ ਕੁਛ ਨਹੀਂ ਕਹਿੰਦਾ। ਪੱਚੀ ਹਜ਼ਾਰ ਚ ਬੜੇ ਵਧੀਆ ਆਏ ਨੇ, ਬਚ ਜਾਣੇ ਪੈਸੇ ਤੇ ਕਿੰਨੇ ਬਚ ਜਾਣੇ ਆ। ਭਰਾ ਹੋਵੇ ਤੇ ਇਦਾਂ ਦਾ। ਮੈਂ ਕਿਹਾ ਆਂਡੇ ਵੀਰ ਜੀ ਆਂਡੇ ਕਰਾਉਣੇ ਆ, ਤੇ ਮੈਂ ਕਿਹਾ ਚਾਰ ਕਰਦੇ ਆ, ਆਂਦਾ ਹੁਣ ਪੰਜ ਤੇ ਕਰਾ, ਇੰਨੇ ਨਹੀਂ ਖਾਣੇ, ਖਾਣੇ ਇਕੱਲੇ ਮੈਂ ਹੀ ਆ, ਖਵਾਉਣੇ ਮੈਨੂੰ ਇੰਨੇ ਆ। ਸ਼ਾਹ ਬੰਦਾ ਇਹ ਕੈਸ਼ੀਅਰ ਰੱਖਦਾ। ਇਸ ਤੋਂ ਬਾਅਦ ਇਹਨੇ ਮੈਨੂੰ ਭਲਾ ਕੀ ਕਹਿਣਾ, ਨਾ ਆਂਡੇ ਉਂਡੇ ਖਾ ਲਏ ਆ, ਚੱਕ ਫਲੂਦਾ ਸੌ ਦਾ ਗਲਾਸ, ਇਹਨੇ ਕਹਿਣਾ ਸੌ ਦਾ ਪੀਣਾ ਸੌ ਦਾ ਪੀ, ਡੇਢ ਸੌ ਦਾ ਪੀਣਾ ਡੇਢ ਸੌ ਦਾ ਪੀ। ਇਹਨੂੰ ਕਹਿਣਾ ਇੱਕ ਵਾਰੀ ਕੈਮਰੇ ਤੇ ਖੜੀ ਹੋ ਗਏ, ਕੋਈ ਚੱਕਰ ਹੀ ਨਹੀਂ ਆਉਂਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਤੀ ਆਪਾਂ ਆ ਗਏ ਹਾਂ ਘਰੇ ਨੌ ਵਜੇ ਨਾ, ਤੇ ਹੁਣ ਆਪਾਂ ਸਿੱਧਾ ਸਵੇਰੇ ਆ ਗਏ ਮੋਟਰ ਤੇ। ਆਹ ਥਾਂ ਭਰ ਗਿਆ ਕਿੱਲਾ, ਆ ਵੀ ਕਿੱਲਾ, ਉਹ ਵੀ ਅੱਧਾ ਕਿੱਲਾ, ਉਹ ਵੀ, ਤੇ ਆ ਵੀ ਅੱਧਾ ਕਿੱਲਾ ਭਰ ਜਾਣਾ ਜਿਹੜੇ ਤਿੰਨ ਕਿੱਲੇ ਰਹਿੰਦੇ ਸੀ। ਤੇ ਬਸ ਹੁਣ ਮੋਹੇ ਮਾਏ ਜੇ ਨੱਕੇ ਨੁੱਕੇ ਦੇ ਸੈੱਟ ਕਰ ਲਏ ਇੱਕ ਵਾਰੀ, ਫਿਰ ਵੱਟਾਂ ਲਿੰਬਣੀਆਂ, ਵੱਟਾਂ ਲਿੰਬ ਲਈਏ, ਫਿਰ ਆਪਾਂ ਕਰਦੇ ਆ ਕੱਦੂ ਕਰਦੇ ਆ। ਜਿਹੜੇ ਆਪਾਂ ਨੱਕਿਆਂ ਤੇ ਆ ਤੋੜੇ ਭਰਨੇ ਸੀ ਭਰ ਲਏ ਆ, ਤਿੰਨ ਚਾਰ ਤੋੜੇ ਭਰ ਲਏ ਆ। ਤੇ ਹੁਣ ਮੈਂ ਚੱਲਿਆ ਵਾਂ ਵੱਟਾਂ ਜਿਹੜੀ ਆੜ ਪਈ ਆਪਾਂ ਆੜ ਲਿੰਬਣ। ਤੇ ਬਾਕੀ ਅੱਜ ਧੁੱਪ ਪੂਰੀ ਜੋਰਾਂ ਸ਼ੋਰਾਂ ਤੇ ਆ, ਗਰਮੀ ਵੀ ਹੈਗੀ ਆ। ਬੰਬੀ ਇੱਕ ਵਾਰੀ ਬੰਦ ਹੋ ਕੇ ਫੇਰ ਆ ਗਈ ਆ ਬੱਤੀ ਇਹਦੀ। ਤੇ ਬਾਕੀ ਰਹੀ ਗੱਲ ਅੱਜ ਗਰਮੀ 'ਚ ਔਖਾ ਹੋਊਗਾ ਥੋੜਾ ਜਿਹਾ, ਕੋਈ ਨਹੀਂ, ਇੱਕ ਸਾਈਡ ਲਿੰਬ ਲੁੰਮ ਕੇ ਪਹਿਲਾਂ ਕਰਕੇ ਸੈੱਟ ਆ ਜਾਂਗੇ, ਘੜੀ ਬਹਿ ਜਾਂਗੇ ਇੱਥੇ, ਫੇਰ ਦੂਜੀ ਕਰਾਵਾਂਗੇ। ਕੰਮ ਹੈ ਨਹੀਂ ਵੈਸੇ ਬਹੁਤਾ, ਥੋੜਾ ਜਿਹਾ ਹੀ ਆ। ਬਾਕੀ ਆਪਾਂ ਨੂੰ ਸਾਢੇ ਅੱਠ, ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ, ਗਿਆਰਾਂ ਬਾਰਾਂ ਬੜੇ ਅਰਮਾਨ ਨਾਲ ਵੱਜ ਜਾਣੇ ਆ। ਤੇ ਇਹ ਕਦੋਂ ਕਦੋਂ ਹੁੰਦਾ, ਮੁੜ ਕੇ ਦਵਾਈ ਦਵਾਈ ਲਾ ਕੇ ਚੱਲ ਭਾਈ ਵਿਹਲੇ, ਖਾਦਾਂ ਖੂਦਾਂ ਪਾ ਕੇ। ਚਲੋ ਲੈ ਕੇ ਚੱਲੀਏ ਤੁਹਾਨੂੰ। ਉਹ ਰੱਖੀ ਮੈਂ ਕਹੀ। ਪਿੰਡਾਂ ਵਾਲੇ ਨਾ ਅੱਜ ਵੀ ਰਾਤ ਨੂੰ ਇੱਕੋ ਕਮਰੇ ਸੌਂਦੇ ਆ ਏਸੀ ਚਲਾ ਕੇ। ਇਹਦੇ ਪਿੱਛੇ ਕਾਰਨ ਇਹ ਨਹੀਂ ਹੈ ਕਿ ਉਹਨਾਂ 'ਚ ਪਿਆਰ ਬਹੁਤ ਹੈ, ਇਹਦੇ ਪਿੱਛੇ ਕਾਰਨ ਇਹ ਹੈ ਕਿ ਉਹ ਛੇ ਸੌ ਯੂਨਿਟ ਬਚਾਉਂਦੇ ਮੇਰੇ ਵੀਰਿਓ। ਨਿੱਕੀ ਜੀ ਵੱਟ ਇੱਕ ਤੇ ਆਹ ਵਾ ਤੇ ਇੱਕ ਹੈਗੀ ਆ, ਇਹ ਹੈਗਾ ਅੱਧਾ ਕਿੱਲਾ। ਵੈਸੇ ਤੇ ਕੰਮ ਬਹੁਤਾ ਜ਼ਿਆਦਾ ਨਹੀਂ ਆ, ਚਲੋ ਕੋਈ ਚੱਕਰ ਨਹੀਂ, ਮੈਂ ਨਾ ਮੁੰਡੇ ਖਿੱਚ ਦਿੰਦੇ ਆ ਆਪਾਂ ਹੁਣ। ਤੇ ਬਾਕੀ ਮੈਂ ਨਾ ਸਟੋਰੀਆਂ ਸਟੋਰੀਆਂ ਜਿਹੀਆਂ ਪਾਉਂਦਾ ਥੋੜੀਆਂ ਜਿਹੀਆਂ ਵਲੌਗ ਵਲੂਗ ਦੀਆਂ। ਮੈਂ ਕਿਹਾ ਦਸ ਵਜੇ ਵਲੌਗ ਆਪਣਾ ਆਉਣਾ ਵਾ, ਲਾਈਵ ਹੋਣਾ ਵਾ, ਤੇ ਉਹਦੀ ਸਟੋਰੀ ਸਟੋਰੀ ਬਣਾ ਲਈਏ। ਮੁੜ ਕਈ ਵਾਰੀ ਟਾਈਮ ਨਹੀਂ ਲੱਗਦਾ। ਦਸ ਵਜੇ ਸਿੱਧਾ ਆਪਾਂ ਲਿੰਕ ਪਾਉਣਾ ਇੰਸਟਾਗ੍ਰਾਮ ਤੇ, ਸਿੱਧੀ ਜਨਤਾ ਆਉਣੀ। ਮੈਂ ਨਾ ਦੋ ਸੌ ਤਿੰਨ ਸੌ ਮਿਲੀਅਨ ਬੰਦਾ, ਉਹ ਤੁਹਾਡਾ ਭਲਾ ਜੇ। ਚਲੋ ਚਲੋ ਕੰਮ ਕਰੀਏ ਹੁਣ। ਮੈਂ ਆ ਇੱਕ ਚੈੱਕ ਕਰੋ ਇੱਕ ਸਾਈਡ ਬਾਈ ਜੀ, ਇੱਕ ਸਾਈਡ ਹੀ ਲਿੰਬੀ ਗਈ ਹੱਲੇ। ਇਹ ਤਾਂ ਜ਼ੋਰ ਬੜਾ ਲੱਗਣ ਦਿਆ। ਅਸਲ ਵਿੱਚ ਜਿਹੜੀ ਕੱਦੂ ਹੋਈ ਪੈਲੀ ਹੁੰਦੀ ਆ, ਉਹ ਪੁੱਟੀ ਪੱਟੀ ਜਾਂਦੀ, ਪੋਲੀ ਹੋ ਜਾਂਦੀ ਆ। ਤੇ ਬੜੇ ਚਿਰ ਤੋਂ ਪੈਲੀ ਵਗੀ ਪਈ ਦਾ, ਮੀਂਹ ਮੂੰਹ ਪਈ ਜਾਂਦੇ, ਪਾਣੀ ਪਈ ਜਾਂਦਾ, ਉਹ ਮਿੱਟੀ ਨੱਪੀ ਗਈ ਆ। ਇੱਕ ਮਿੱਟੀ ਦੂਰੋਂ ਚੁੱਕ ਕੇ ਲਿਆਉਂਦੇ ਆ, ਮਤਲਬ ਥੋੜੀ ਜਿਹੀ ਹਟਵੀਂ, ਐਵੇਂ ਤਿੰਨ ਕੁ ਫੁੱਟ, ਤਿੰਨ ਚਾਰ ਫੁੱਟ ਹਟਵੀਂ, ਉਹ ਤਾਂ ਮੈਂ ਕਹਿੰਦਾ ਬੱਬਰ ਫਲਾ ਦਿੰਦੀ। ਚੈੱਕ ਕਰੋ, ਚੈੱਕ ਕਰੋ, ਐ ਭਿੱਜਦੀ ਏ ਜਿੱਦਾਂ ਮੀਂਹ ਪੈਂਦਾ ਹੁੰਦਾ ਕਿਤੇ। ਆ ਮਾਈ ਗॉड, ਬੁਰੇ ਹਾਲ ਗਾਇਸ, ਬੁਰੇ ਹਾਲ। ਗੱਲ ਇੰਸਟਾਗ੍ਰਾਮ ਤੇ ਰੀਲਾਂ ਚੱਲਦੀਆਂ ਪਈਆਂ ਨਾ, ये जगह बेहद ही खतरनाक है, पानी का बहाव बहुत तेज है। ये देखो, जगह तो खतरनाक देख ही सकते हो आप मेरी हालत लगा के। पानी का बहाव भी बहुत तेज है ਕੁੜੀਆ। ਬਾਕੀ ਇੱਕ ਵਾਰੀ ਫੇਰ ਹਿੰਮਤ ਜੀ ਕਰਕੇ ਆਪਾਂ ਚੱਲੇ ਆ। ਉਹ ਲੰਬੀ ਵੱਟ ਦੇ ਵਿੱਚ ਨਾ ਇੱਕ ਰੈਸਟ ਜੀ ਮਾਰਾਂਗੇ, ਫੇਰ ਇੱਥੇ ਬੰਬੀ ਦਾ ਕੇ ਵਾਹਵਾ ਜਾਨ ਸੌਖੀ ਜਿਹੀ ਹੋ ਜਾਂਦੀ ਪਾਣੀ ਪੂਣੀ ਪੀ ਕੇ। ਅੱਜ ਕੰਮ ਔਖਾ ਵੀਰ ਮੇਰਿਓ, ਅੱਜ ਕੰਮ ਇਦਾਂ ਔਖਾ ਕਿ ਅੱਜ ਦਿਨ ਬੜਾ ਲੱਗਾ ਜੇ, ਸਾਰੀ ਕਸਰ ਕਢਾਤੀ ਅੱਜ ਰੱਬ ਨੇ। ਉਹ ਵੀ ਮੈਂ ਆ ਕੇ ਬਹਿ ਗਿਆ ਹੁਣ। ਉਹ ਆੜ ਅਸਲ ਵਿੱਚ ਹੈਗੀ ਆ ਅੱਧੇ ਕਿੱਲੇ ਦੀ ਇੱਕ ਸਾਈਡ ਤੇ ਕਿੱਲੇ ਦੀ ਇੱਕ ਸਾਈਡ ਤੇ। ਮੈਂ ਕਿੱਲੇ ਦੀ ਕੱਢਤੀ, ਅੱਧੇ ਕਿੱਲੇ ਦੀ ਰਹਿ ਗਈ ਆ। ਉਹ ਵੇਨੇ ਜੇ ਤੇ ਵਾਹ ਹੋਈ ਹੁਣ ਕੱਢ ਦਾਂਗੇ, ਨਹੀਂ ਤੇ ਜਦੋਂ ਕੱਦੂ ਹੋ ਜੂਗਾ ਫੇਰ ਕੱਢ ਦਾਂਗੇ, ਕਿਉਂਕਿ ਜਦੋਂ ਕੱਦੂ ਹੋ ਗਿਆ ਨਾ ਫਿਰ ਮਿੱਟੀ ਪੁੱਟੀ ਜਾਣੀ ਆ, ਪੋਲੀ ਹੋ ਜਾਣੀ ਆ, ਚੁੱਕਣੀ ਸੌਖੀ ਆ। ਹੁਣ ਮਿੱਟੀ ਹੈਗੀ ਸਖਤ, ਉਹਨੇ ਤੇ ਮੇਰੇ ਕੰਨਾਂ ਨੂੰ ਹੱਥ ਲਵਾਤੇ। ਆਹ ਵੇਖ ਸਕਦੇ ਲਾਲ ਪੀਲਾ ਕਿੱਦਾਂ ਹੋ ਗਿਆ ਮੈਂ ਤੇ। ਮਿੱਤਰੋ ਹਿੰਮਤ ਜੀ ਕਰਕੇ ਫੇਰ ਚੱਲੇ ਆ। ਐਤਕੀ ਬਾਬੇ ਦੀ ਕਿਰਪਾ ਨਾਲ ਖਿੱਚ ਹੋਣਾ ਕੰਮ, ਬਾਬੇ ਨੇ ਕਿਰਪਾ ਕਰਤੀ, ਥੋੜੇ ਬੱਦਲ ਜੇ ਕਰਤੇ ਆ। ਤੇ ਉਹ ਆਪਾਂ ਨੂੰ ਆੜ ਤੇ ਮਿੱਟੀ ਇਦਾਂ ਹੀ ਲਾਉਣੀ ਪੈਣੀ ਆ, ਵਗਿਆ ਨਹੀਂ ਲਾਉਣੀ ਪੈਣੀ, ਜਾਂ ਵਗ ਜਾਂਦੀ ਪੈਲੀ ਤੇ ਫਿਰ ਦੋ ਕੁ ਦਿਨ ਹਟ ਕੇ ਲਾਉਣੀ ਪੈਣੀ ਆ। ਤੇ ਉਹਨੇ ਜਦੋਂ ਝੋਨਾ ਝੋਨਾ ਅੰਬੀਆਂ ਲਾ ਦੇਣਾ, ਸੂਤਰ ਨਹੀਂ ਆਉਣਾ ਕੰਮ। ਕੋਈ ਚੱਕਰ ਨਹੀਂ, ਮੈਂ ਨਾ ਕੋਈ ਚੱਕਰ ਨਹੀਂ, ਚੱਲਦੇ ਆ। ਆਹ ਗੱਲ ਮਾੜੀ, ਮੈਂ ਤੁਰਿਆ ਮੋਟਰ ਤੋਂ ਤੇ ਹੁਣ ਧੁੱਪ ਜੀ ਹੈਗੀ ਆ। That is not good. English ਬੰਦ ਹੋ ਗਈ। ਅੱਗੇ ਮੈਂ ਆਖਣਾ that is not good, God, you are doing uh, wrong things, you should be Covering the ਬੱਦਲ ਛਾਏ, that is why. No no no, ਗਲਤ ਹੋ ਗਈ। ਚਲੋ ਅੱਗੇ ਕੋਈ ਨਹੀਂ, ਆਪੇ ਲਾ ਲਿਓ ਹਿਸਾਬ ਤਾਂ। ਇੰਗਲਿਸ਼ ਇੱਥੇ ਖਤਮ ਕਰਦੇ ਹਾਂ ਆਪਾਂ। ਪ੍ਰੋਬਲਮ ਦੱਸਾਂ ਕੀ ਆ? ਆ ਸਾਈਡਾਂ ਤੇ ਸੁਹਾਗਾ ਫਿਰਿਆ ਵਾ, ਇੱਥੇ ਨਹੀਂ ਫਿਰਿਆ, ਆ ਸਾਈਡਾਂ ਤੇ ਫਿਰਿਆ ਵਾ, ਤਾਂ ਕਰਕੇ ਇੱਥੋਂ ਮਿੱਟੀ ਬਹੁਤੀ ਸਖਤ ਹੋਈ ਪਈ ਆ, ਤਾਈਓ ਨਹੀਂ ਪੁੱਟੀ ਜਾਂਦੀ ਸੌਖੀ। ਲਓ ਵੀ ਮਿੱਤਰੋ, ਆੜ ਦਾ ਕੰਮ ਮੈਂ ਦਿੱਤਾ ਨਿਬੇੜ ਤੇ ਹੁਣ ਘਰੋਂ ਰੋਟੀ ਵੀ ਆਈ ਜਾਂਦੀ ਹੈ, ਟਰੈਕਟਰ ਵੀ ਆਈ ਜਾਂਦਾ, ਤੇ ਖਾ ਕੇ ਰੋਟੀ ਰੋਟੀ ਫਿਰ ਹੁੰਦੇ ਕੱਦੂ ਵੱਲ। ਆੜ ਦਾ ਕੰਮ ਡਨ ਹੀ ਆ ਹੁਣ, ਆਲਮੋਸਟ ਡਨ ਹੀ ਆ, ਥੋੜੀ ਜਿਹੀ ਨੁੱਕ ਰਹਿੰਦੀ ਆ, ਕਿੰਨਾ ਕੁ ਜ਼ੋਰ ਲੱਗਦਾ। ਬਾਕੀ ਚਲੋ ਆਪਾਂ ਹੁਣ ਮੋਟਰ ਤੇ ਬਹਿੰਦੇ ਹਾਂ, ਫਿਰ ਬਾਕੀ ਦਾ ਵਲੌਗ ਆਪਾਂ ਬਾਅਦ ਚ ਕੰਟੀਨਿਊ ਕਰਦੇ ਹਾਂ ਕੱਦੂ ਵਾਲੀ। ਵੀ ਤਵੇ ਸਾਡੇ ਮਿੱਟੀ ਨਾਲ ਭਰ ਗਏ ਸੀ ਤੇ ਹੁਣ ਆਪਾਂ ਟਰੈਕਟਰ ਖਿਲਾਰ ਕੇ ਖਾਲੀ ਕੀਤੇ ਆ ਤੇ ਚ- ਚੱਲਣ ਦੇ ਚੱਲਣ ਦੇ ਵਧੀਆ ਚੱਲਣ ਲੱਗ ਪਏ ਵਧੀਆ। ਓਕੇ ਰਿਪੋਰਟ ਮੈਂ ਨਾ ਪੂਰੀ। ਮਿੱਤਰੋ, ਆ ਵੀ ਕਿੱਲਾ ਹੋ ਗਿਆ ਤੇ ਉਹ ਵੀ ਕਿੱਲਾ ਤੇ ਆ ਵੀ ਅੱਧਾ ਤੇ ਆਹ ਅੱਧਾ ਰਹਿ ਗਿਆ ਮੋਟਰ ਦੇ ਲਾਗੇ ਜਿਹੜਾ, ਇਹ ਬਸ ਹੁਣ ਕਰਦੇ ਪਏ ਆ, ਰਹਿ ਗਿਆ ਘੰਟੇ ਕੁ ਦਾ ਕੰਮ ਤੇ ਫਿਰ ਆਪਾਂ ਵਿਹਲੇ। ਆਪਣਾ ਸਾਰਾ ਥਾਂ ਇੱਥੇ ਨਿਬੜ ਗਿਆ। ਜਿਹੜਾ ਲਿਬੜਨ ਵਾਲਾ ਕੰਮ ਨਾ, ਜਿਹੜਾ ਅੱਜ ਲਿਬੜਿਆ, ਇਹ ਗਿਆ ਮੁੱਕ ਹੁਣ। ਤੇ ਬਾਕੀ ਹੁਣ ਚੱਲੀਏ ਘਰੇ, ਟਾਈਮ ਵੱਜ ਗਿਆ ਡੇਢ। ਮੈਂ ਚੱਕਣੀ ਇੱਥੋਂ ਕਹੀ ਤੇ ਪਰਨਾ, ਨਾਲੇ ਪੀ ਲਈਏ ਪਾਣੀ। ਵਲੌਗ ਨੂੰ ਇੱਥੇ ਕਰਦੇ ਐਂਡ, ਅਗਲੇ ਵਲੌਗ 'ਚ ਮਿਲਦੇ ਆ। ਵਧੀਆ ਲੱਗੀ ਵੀਡੀਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। Bye bye.